ਭਾਵੇਂ ਇੱਕ ਸੈਕਿੰਡ ਹੋਇਆ ਹੋਵੇ ਬੱਚੇ ਦੇ ਜਨਮ ਹੋਏ ਨੂੰ, ਤੇ ਚੇਤੇ ਰੱਖਿਓ, ਜੇ ਉਹਨੂੰ ਪਾਣੀ ਵਿੱਚ ਪਾਵਾਂਗੇ ਤੇ ਉਹ ਡੁੱਬ ਜਾਂਦਾ, ਪਰ ਇੱਕ ਸਕਿੰਟ ਪਹਿਲਾਂ ਤੇ ਪਾਣੀ ਚੋਂ ਆਇਆ। ਲਫ਼ਜ਼ ਧਿਆਨ ਨਾਲ ਸੁਣੋ, ਤੇਰੀ ਜ਼ਿੰਦਗੀ ਕਦੋਂ ਬੀਤ ਜਾਣੀ ਬੰਦਾ ਤੈਨੂੰ ਪਤਾ ਹੀ ਨਹੀਂ ਲੱਗਣਾ, ਰਾਤ ਦੇ ਪਹਿਰਾਂ ਦੀ ਤਰ੍ਹਾਂ। ਫਿਰ ਲਫ਼ਜ਼ ਨੂੰ ਧਿਆਨ ਨਾਲ ਸੁਣੋ। ਬਾਹਰੀ ਤੌਰ ਦੇ ਉੱਤੇ ਪੰਜ ਤੱਤ ਨੇ, ਪਰ ਬਾਹਰੀ ਤੌਰ ਤੇ ਇਕੱਠੇ ਨਹੀਂ ਕੀਤੇ ਜਾ ਸਕਦੇ। ਆ ਮਾਲਕ ਨੇ ਪੰਜਾਂ ਤੱਤਾਂ ਦਾ ਪੁਤਲਾ ਇਕੱਠਿਆਂ ਕਰਕੇ ਬਣਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਕਤੇ ਦਾ ਇਹ ਸਭ ਤੋਂ ਪਹਿਲਾਂ ਕਰਮ ਹੁੰਦਾ ਹੈ ਕਿ ਜਿੱਥੇ ਕੋਈ ਪ੍ਰਚਾਰਕ ਗੱਲ ਛੱਡ ਗਿਆ ਹੋਵੇ, ਉਸ ਤੋਂ ਅਗਲੀ ਗੱਲ ਸ਼ੁਰੂ ਕਰੇ, ਉਹੀ ਜੋੜ ਲਾਵੇ ਤਾਂ ਬਹੁਤ ਚੰਗਾ ਹੁੰਦਾ ਹੈ। ਗਿਆਨੀ ਜੀਵਾ ਸਿੰਘ ਜੀ ਅਰਦਾਸ ਦੀ ਗੱਲ ਕਰਦੇ ਸੀ, ਨਾਮ ਦੀ ਗੱਲ ਕਰਦੇ ਸੀ। ਮੇਰੇ ਮਨ ਵਿੱਚ ਵਿਸ਼ਾ ਕੁਝ ਹੋਰ ਸੀ, ਪਰ ਹੁਣ ਜੋ ਆਪਾਂ ਵਿਚਾਰ ਕਰਨੀ ਹੈ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਮਨੁੱਖ ਦੀ ਵਸੋਂ ਉਸ ਭਿਆਨਕ ਸੰਸਾਰ ਵਿੱਚ ਹੈ ਜਿਸ ਦੇ ਵਿੱਚ ਪਾਣੀ ਦੀ ਥਾਂ ਤ੍ਰਿਸ਼ਨਾ ਦੀ ਅੱਗ ਮਾਲਕ ਨੇ ਆਪ ਪੈਦਾ ਕੀਤੀ। ਜਿੱਥੇ ਪਾਤਸ਼ਾਹ ਕਹਿੰਦੇ ਆ, ਕਈ ਆਪਣੇ ਅੱਖੀਂ ਵੇਖੇ ਕਿ ਇਸ ਸੰਸਾਰ ਦੀ ਅੱਗ ਵਿੱਚ ਲੋਕੀ ਮੋਹ ਦੇ ਚਿੱਕੜ ਵਿੱਚ ਡੁੱਬਦੇ ਜਾਂਦੇ ਆ। ਉੱਥੇ ਪਾਤਸ਼ਾਹ ਵਚਨ ਕਰਦੇ ਨੇ, ਕਿਉਂ ਡੁੱਬਦੇ ਨੇ? ਗੁਰੂ ਨਾਨਕ ਸਾਹਿਬ ਕਹਿੰਦੇ ਆ, ਇੱਕ ਪਰਮਾਤਮਾ ਨੂੰ ਚੇਤੇ ਨਹੀਂ ਕਰਦੇ, ਥਾਵੇਂ ਥਾਵੇਂ ਜਾਂਦੇ ਆ ਤੇ ਇਨਸਾਨ ਇਸ ਸੰਸਾਰ ਵਿੱਚ ਡੁੱਬ ਜਾਂਦਾ ਹੈ। ਉਹ ਸ਼ਬਦ ਆਪਾਂ ਰੋਜ਼ ਪੜ੍ਹਦੇ ਆ, ਤਿਤ ਸਰਵਰੜੈ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹਿ ਡੂਬੀਅਲੇ। ਕਿਉਂ ਡੁੱਬਿਆ? ਮਨ ਏਕ ਨਾ ਚੇਤਸ ਮੂੜ ਮਨਾ, ਹਰ ਵਿਸਰਤ ਤੇਰੇ ਗੁਣ ਗਲਿਆ। ਇੱਕ ਸ਼ਬਦ ਹੈ ਪੰਚਮ ਪਾਤਸ਼ਾਹ ਜੀ ਦਾ। ਮਹਾਰਾਜ ਕਹਿੰਦੇ ਆ, ਹੈ ਤਾਂ ਭਾਵੇਂ ਭਿਆਨਕ ਸਮੁੰਦਰ, ਪਰ ਜਦੋਂ ਉਸ ਕਰਤੇ ਦੀ ਟੇਕ ਲੈ ਲਈ, ਉਸ ਪਰਮਾਤਮਾ ਦੇ ਚਰਨਾਂ ਦਾ ਪਿਆਰ ਪਾ ਲਿਆ, ਤੇ ਇਸ ਸੰਸਾਰ ਵਿੱਚ ਫਿਰ ਪੈਰ ਵੀ ਨਾ ਖੁੱਭਾ। ਇੱਕ ਤਾਂ ਉਹ ਸੀ ਜਿਹੜਾ ਡੁੱਬ ਗਿਆ ਸਾਰਾ, ਪਰ ਇੱਕ ਉਹ ਹੈ ਜਿਹਨੇ ਕਰਤੇ ਦੇ ਵਿੱਚ ਆਪਣਾ ਚਿੱਤ ਟਿਕਾ ਲਿਆ ਤੇ ਉਹਦਾ ਪੈਰ ਵੀ ਇਸ ਭਿਆਨਕ ਸਮੁੰਦਰ ਵਿੱਚ ਖੁੱਭਾ ਦਾ, ਉਹ ਇਸ ਸੰਸਾਰ ਤੋਂ ਤਰ ਗਿਆ। ਕਿਉਂ ਤਰਿਆ ਜੀ? ਮਹਾਰਾਜ ਕਹਿੰਦੇ ਆ, ਇੱਕ ਪਰਮਾਤਮਾ ਦੀ ਟੇਕ ਲਈ। ਆਪਾਂ ਰੋਜ਼ ਪੜ੍ਹਦੇ ਆ, ਪੰਚਮ ਪਾਤਸ਼ਾਹ ਜੀ ਕਹਿੰਦੇ ਆ, ਨਦੀ ਤਰੰਦੜੀ ਮੈਂਡਾ ਖੋਜ ਨਾ ਕੁੰਭੈ, ਮੰਝ ਮੁਹੱਬਤ ਤੇਰੀ, ਤਉ ਸਹਿ ਚਰਣੀ ਮੈਂਡਾ ਹੀਅੜਾ ਸੀਤਮ, ਹਰ ਨਾਨਕ ਤੁਲਹਾ ਵੇੜੀ। ਇਸ ਸੰਸਾਰ ਦੇ ਭਿਆਨਕ ਸੰਸਾਰ ਤੋਂ, ਭਿਆਨਕ ਸਮੁੰਦਰ ਤੋਂ ਇਨਸਾਨ ਤਰ ਗਿਆ। ਮਨ ਵਿੱਚ ਕਈ ਵਾਰੀ ਖਿਆਲ ਆਉਂਦਾ ਹੈ ਕਿ ਇਨਸਾਨ ਤਰ ਕਿਵੇਂ ਸਕਦਾ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬੰਦੇ ਦੀ ਜ਼ਿੰਦਗੀ ਨੂੰ ਚਾਰ ਪਹਿਰਿਆਂ ਵਿੱਚ ਵੰਡ ਦਿੱਤਾ ਤੇ ਹਰ ਇੱਕ ਪਹਿਰੇ ਦਾ ਕਹਿ ਲਈਏ ਸ਼ੀਸ਼ਾ ਬਣਾ ਕੇ ਮਨੁੱਖ ਦੇ ਸਾਹਮਣੇ ਰੱਖਤਾ। ਅਰਦਾਸ ਦੀ ਗੱਲ ਹੋਈ ਸੀ, ਮੈਂ ਇੱਥੇ ਬੇਨਤੀ ਆਰੰਭ ਕਰਾਂ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਆ, ਇਨਸਾਨ ਇਸ ਸੰਸਾਰ ਵਿੱਚ ਵਣਜ ਕਰਨ ਵਾਸਤੇ ਆਇਆ ਤੇ ਵਣਜਾਰਾ ਬਣ ਕੇ ਆਇਆ। ਮਹਾਰਾਜ ਜੀ ਨੇ ਜਿੱਥੇ ਲਫ਼ਜ਼ ਵਣਜਾਰਾ ਵਰਤਿਆ, ਨਾਲ ਕਿਹਾ ਮੇਰੇ ਮਿੱਤਰ ਹੈ ਤੂੰ, ਹੇ ਮੇਰੇ ਮਿੱਤਰਾ, ਵਣਜਾਰੇ ਮਿੱਤਰਾ, ਤੂੰ ਉਸ ਕਰਮ ਦੀ ਭਾਲ ਕਰ ਜਿਸ ਕਰਮ ਦੇ ਸਦਕੇ, ਜਿਸ ਅਰਦਾਸ ਦੇ ਸਦਕੇ, ਜਿਸ ਨਾਮ ਦੇ ਸਦਕੇ ਤੇਰੀ ਜ਼ਿੰਦਗੀ ਤੈਨੂੰ ਮਿਲੀ, ਜਿਸ ਨਾਮ ਦੇ ਸਦਕੇ ਆ ਸੰਸਾਰ ਤੂੰ ਵੇਖਿਆ। ਉੱਥੇ ਪਾਤਸ਼ਾਹ ਪਹਿਲਾ ਬਚਨ ਕਰਦੇ, ਮੈਂ ਇਹ ਜ਼ਰੂਰ ਬੇਨਤੀ ਕਰ ਦਵਾਂ, ਜਿਵੇਂ ਅੱਜ ਆਪਾਂ ਸਮੇਂ ਦੀ ਵੰਡ ਕਰਨੇ ਆ ਕਿ ਮਿੰਟ ਨੇ, ਸਕਿੰਟ ਨੇ, ਘੜੀ, ਅ, ਘੰਟਾ ਹੈ ਜਾਂ ਮਹੀਨੇ ਸ਼ਬਦ ਆਪਾਂ ਵਰਤਦੇ ਹਾਂ। ਪੁਰਾਤਨ ਸਮੇਂ ਲਫ਼ਜ਼ ਵਰਤੇ ਜਾਂਦੇ ਸੀ ਖਿੱਤ, ਪਲ, ਘੜੀ, ਵਿਸ਼ਾ, ਇਦਾਂ ਦੇ ਲਫ਼ਜ਼ ਵਰਤੇ ਜਾਂਦੇ ਸਮੇਂ ਦੀ ਵੰਡ ਨੂੰ ਵੰਡਣ ਵਾਸਤੇ। ਹੁਣ ਇੱਥੇ ਗੁਰੂ ਨਾਨਕ ਸਾਹਿਬ ਕਹਿੰਦੇ ਆ ਬੰਦੇ ਦੀ ਜ਼ਿੰਦਗੀ ਚਾਰ ਪਹਿਰਾਂ ਦੀ ਤਰ੍ਹਾਂ ਹੈ। ਪਹਿਰ ਲਫ਼ਜ਼ ਸੁਣਿਓ, ਚਾਰ ਪਹਿਰਾਂ ਦਾ ਦਿਨ ਹੁੰਦਾ ਸੀ, ਚਾਰ ਪਹਿਰਾਂ ਦੀ ਰਾਤ ਹੁੰਦੀ ਸੀ। ਗੁਰੂ ਨਾਨਕ ਸਾਹਿਬ ਕਹਿੰਦੇ ਆ ਬੰਦੇ ਦੀ ਜ਼ਿੰਦਗੀ ਚਾਰ ਪਹਿਰਾਂ ਦੀ ਤਰ੍ਹਾਂ ਹੈ, ਪਰ ਉਹ ਪਹਿਰ ਜਿਹੜੇ ਨੇ ਦਿਨ ਦੇ ਨਹੀਂ, ਉਹ ਰਾਤ ਦੇ ਨੇ। ਜ਼ਿੰਦਗੀ ਰਾਤ ਦੇ ਪਹਿਰਾਂ ਦੀ ਤਰ੍ਹਾਂ ਹੈ। ਕਈ ਵਾਰੀ ਮਨ ਚ ਆਏਗਾ ਵੀ ਦਿਨ ਦੇ ਕਿਵੇਂ ਤੇ ਰਾਤ ਦੇ ਕਿਵੇਂ। ਦਿਨ ਵੇਲੇ ਜੋ ਵੀ ਆਪਾਂ ਕਰਮ ਕਮਾਉਣੇ ਆ, ਸਵੇਰੇ ਕੀ ਕੀਤਾ, ਦਿਨ ਚੜ੍ਹਿਆ ਕੀ ਕੀਤਾ, ਦੁਪਹਿਰ ਕੀ ਕੀਤਾ, ਸ਼ਾਮ ਕੀ ਕੀਤਾ, ਸ਼ਾਇਦ ਮੁੱਖ ਮਨੁੱਖ ਦੇ ਚੇਤੇ ਹੁੰਦਾ ਹੈ, ਯਾਦ ਹੁੰਦਾ ਹੈ। ਪਰ ਰਾਤ ਕਿਵੇਂ ਬੀਤ ਜਾਂਦੀ ਹੈ ਕਿਸੇ ਦੇ ਚਿੱਤ ਚੇਤੇ ਵੀ ਨਹੀਂ ਰਹਿੰਦਾ। ਜਦੋਂ ਸੌਂਦੇ ਆ ਨੌ, ਦਸ, ਗਿਆਰਾਂ, ਜਦੋਂ ਵੀ ਸੌਂਦੇ ਆ ਆਪਾਂ ਰਾਤ ਨੂੰ, ਸਵੇਰੇ ਚਾਰ ਪੰਜ ਜਦੋਂ ਵੱਜ ਜਾਂਦੇ ਆ, ਪਤਾ ਹੀ ਨਹੀਂ ਲੱਗਦਾ ਰਾਤ ਕਿਵੇਂ ਬੀਤ ਗਈ। ਮਹਾਰਾਜ ਕਹਿੰਦੇ ਇਵੇਂ ਜ਼ਿਕਰ ਤੇਰੀ ਜ਼ਿੰਦਗੀ ਕਦੋਂ ਬੀਤ ਜਾਣੀ ਬੰਦਿਆ ਤੈਨੂੰ ਪਤਾ ਹੀ ਨਹੀਂ ਲੱਗਦਾ, ਰਾਤ ਦੇ ਪਹਿਰਾਂ ਦੀ ਤਰ੍ਹਾਂ। ਫਿਰ ਪਾਤਸ਼ਾਹ ਬਚਨ ਕਰਦੇ ਆ, ਪਹਿਲੇ ਪਹਿਰੇ ਰੈਣ ਕਹਿ ਵਣਜਾਰਿਆ ਮਿੱਤਰਾ, ਹੁਕਮ ਭਇਆ ਗਰਵਾਸ। ਉਸ ਮਾਲਕ ਦੇ ਹੁਕਮ ਰਾਹੀਂ ਤੂੰ ਮਾਂ ਦੇ ਗਰਭ ਵਿੱਚ ਆਇਆ। ਪਹਿਲੇ ਪਹਿਰੇ ਰੈਣ ਕਹਿ ਵਣਜਾਰਿਆ ਮਿੱਤਰਾ, ਹੁਕਮ ਭਇਆ ਗਰਵਾਸ। ਫਿਰ ਕਿਆ ਉਰਧ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ, ਖਸਮ ਸੇਤੀ ਅਰਦਾਸ। ਇਸ ਅਰਦਾਸ ਦੀ ਤਾਕਤ ਨਾਲ ਤੂੰ ਬਚਿਆ ਰਿਹਾ, ਇਸ ਅਰਦਾਸ ਦੀ ਤਾਕਤ ਨਾਲ ਤੈਨੂੰ ਜ਼ਿੰਦਗੀ ਮਿਲੀ। ਬਾਹਰੀ ਤੌਰ ਤੇ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਜਾਂ ਜਾਣਦੇ ਹਾਂ ਸਾਰੇ ਵੀ ਮਨੁੱਖ ਪੰਜ ਤੱਤਾਂ ਦਾ ਪੁਤਲਾ ਹੈ, ਹਵਾ, ਪਾਣੀ, ਮਿੱਟੀ, ਅੱਗ ਤੇ ਆਕਾਸ਼।
ਪਿੱਲਰ 'ਚ ਇਹਨਾਂ ਦੇ ਕਰੰਟ ਹੋ ਗਿਆ, ਪਿੱਲਰ ਨਾਲ ਜੇਬ ਚ ਦੋਨਾਂ ਕੱਢੇ, ਪਹਿਲਾਂ ਇਹਨਾਂ ਨੂੰ ਜੇਬ ਮੈਂ ਤਾਂ
ਪਰ ਕਦੇ ਇਹ ਗੱਲ ਵਿਚਾਰ ਲਿਆਂਦੀ ਮਨ ਵਿੱਚ ਵੀ ਪੰਜ ਤੱਤ ਤਾਂ ਇਕੱਠੇ ਨਹੀਂ ਕੀਤੇ ਜਾ ਸਕਦੇ?
ਪਿੱਲਰਾਂ ਵਾਲੇ ਸਿਗਨਲ।
ਬਾਹਰੀ ਤੌਰ ਤੇ ਹਵਾ ਤੇ ਪਾਣੀ ਲੋਕੀ ਕਿਵੇਂ ਇਕੱਠੇ ਕਰਦੇ ਨੇ? ਬਾਹਰੀ ਤੌਰ ਦੇ ਉੱਤੇ ਮਿੱਟੀ ਤੇ ਅੱਗ ਨੂੰ ਕਿਵੇਂ ਇਕੱਠਿਆਂ ਕੀਤਾ ਜਾ ਸਕਦਾ? ਇਹਨਾਂ ਦਾ ਮੇਲ ਹੀ ਨਹੀਂ ਹੁੰਦਾ। ਪਰ ਇੱਥੇ ਪਾਤਸ਼ਾਹ ਕਹਿੰਦੇ ਆ ਅਰਦਾਸ ਦੀ ਤਾਕਤ ਸੀ, ਨਾਮ ਦੀ ਤਾਕਤ ਸੀ, ਉਸ ਮਾਲਕ ਨੇ ਪੰਜੇ ਤੱਤ ਇਕੱਠੇ ਕਰਕੇ ਇਸ ਮਨੁੱਖ ਦਾ ਪੁਤਲਾ ਕੱਢ ਦਿੱਤਾ। ਫਿਰ ਲਫ਼ਜ਼ ਨੂੰ ਧਿਆਨ ਨਾਲ ਸੁਣੋ। ਬਾਹਰੀ ਤੌਰ ਦੇ ਉੱਤੇ ਪੰਜ ਤੱਤ ਨੇ, ਪਰ ਬਾਹਰੀ ਤੌਰ ਤੇ ਇਕੱਠੇ ਨਹੀਂ ਕੀਤੇ ਜਾ ਸਕਦੇ। ਆ ਮਾਲਕ ਨੇ ਪੰਜਾਂ ਤੱਤਾਂ ਦਾ ਪੁਤਲਾ ਇਕੱਠਿਆਂ ਕਰਕੇ ਬਣਾ ਦਿੱਤਾ। ਇਹ ਨਾਮ ਦੀ ਤਾਕਤ ਸੀ, ਅਰਦਾਸ ਦੀ ਤਾਕਤ ਸੀ। ਜਿੱਥੇ ਮਨ ਸ਼ਬਦ ਵਰਤਿਆ ਉਰਧ ਤਾਪ, ਉਰਧ ਦਾ ਅਰਥ ਹੁੰਦਾ ਪੁੱਠਾ ਲਮਕਣਾ।
ਤਪ ਦਾ ਅਰਥ ਆਪ ਜਾਣਦੇ ਹੋ, ਸਾਧਨਾ ਕਰਨਾ। ਪੁਰਾਤਨ ਸਮੇਂ 'ਚ ਰਿਸ਼ੀ ਲੋਕ ਜਦੋਂ ਜੰਗਲਾਂ 'ਚ ਜਾਂਦੇ ਸਨ, ਕਈ ਵਾਰੀ ਧੂਣੀਆਂ ਤਾਪਣੀਆਂ, ਮਾਘ ਪੋਹ ਮਾਘ ਦੇ ਦਿਨਾਂ 'ਚ ਠੰਡੇ ਘੜੇ ਦੇ ਪਾਣੀ ਸਿਰ 'ਚ ਪਾਉਣੇ, ਤਪ ਕਰਨਾ। ਇਸੇ ਤਪਾਂ 'ਚ ਤਪ ਹੈ ਉਰਧ ਤਪ, ਪੁੱਠਾ ਲਮਕ ਕੇ ਤਪ ਕਰਨਾ। ਦਰਖਤ ਨਾਲ ਲੱਤਾਂ ਬੰਨ੍ਹ ਲੈਣੀਆਂ, ਹੇਠਾਂ ਨੂੰ ਮੂੰਹ ਕਰ ਲੈਣਾ, ਪੁੱਠੇ ਲਮਕਣਾ ਤੇ ਤਪ ਕਰਨਾ। ਸੱਚੇ ਪਾਤਸ਼ਾਹ ਕਹਿੰਦੇ ਆ, ਇਹ ਤਪ ਤੂੰ ਮਾਂ ਦੀ ਕੁੱਖ ਵਿੱਚ ਕੀਤਾ। ਉਰਧ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ, ਖਸਮ ਸੇਤੀ ਅਰਦਾਸ। ਇਸ ਅਰਦਾਸ ਦੀ ਤਾਕਤ ਨੇ ਤੈਨੂੰ ਜਨਮ ਦਿੱਤਾ, ਇਸ ਅਰਦਾਸ ਦੀ ਤਾਕਤ ਨੇ ਤੈਨੂੰ ਪਾਣੀ ਵਿੱਚ ਡੁੱਬਣ ਨਾ ਦਿੱਤਾ। ਇੱਕ ਲਫ਼ਜ਼ ਧਿਆਨ ਨਾਲ ਸੁਣੋ, ਭਾਵੇਂ ਇੱਕ ਸੈਕਿੰਡ ਹੋਇਆ ਹੋਵੇ ਬੱਚੇ ਦੇ ਜਨਮ ਹੋਏ ਨੂੰ, ਤੇ ਚੇਤੇ ਰੱਖਿਓ, ਜੇ ਉਹਨੂੰ ਪਾਣੀ ਵਿੱਚ ਪਾਵਾਂਗੇ ਤੇ ਉਹ ਡੁੱਬ ਜਾਂਦਾ, ਪਰ ਇੱਕ ਸਕਿੰਟ ਪਹਿਲਾਂ ਤੇ ਪਾਣੀ ਚੋਂ ਆਇਆ। ਲਫ਼ਜ਼ ਧਿਆਨ ਨਾਲ ਸੁਣੋ। ਮਹਾਰਾਜ ਕਹਿੰਦੇ ਆ, ਇਸ ਪਾਣੀ ਵਿੱਚ ਜਿਹਨੇ ਤੈਨੂੰ ਜੀਵਤ ਰੱਖਿਆ, ਉਹ ਨਾਮ ਦੀ ਤਾਕਤ ਸੀ, ਅਰਦਾਸ ਦੀ ਤਾਕਤ। ਮੈਂ ਖਿੰਨ ਵਿੱਚੋਂ ਨਿਕਲ ਜਾਵਾਂ, ਅਰਦਾਸ ਦੀ ਤਾਕਤ ਕੀ ਹੈ? ਵੈਸੇ ਤੇ ਪਾਤਸ਼ਾਹ ਦੇ ਬਚਨ ਆਪਾਂ ਪੜ੍ਹਦੇ ਹਾਂ, ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਵਡਿਆਈ, ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ।